ਕਿੰਨਾ ਪਿਆਰਾ ਜਿਹਾ ਪੀਸ ਹੈ, ਦੇਖ ਸਕਦੇ ਹੋ। ਕਲਰਸ ਦਾ ਵੀ ਕੰਟਰਾਸਟ ਬਹੁਤ ਹੀ ਸੋਹਣਾ ਜਿਹਾ ਹੈ, ਬਹੁਤ ਬਹੁਤ ਹੀ ਘੱਟ ਪ੍ਰਾਈਸ ਵਿੱਚ ਜੈਨੂਅਨ ਜਿਹੇ ਇਹਦੇ ਪ੍ਰਾਈਸ ਹੈ। ਇਹ ਦੇਖੋ, ਵੈਲਵਟ ਦਾ ਕੱਪੜਾ ਹੈ, ਤੁਹਾਨੂੰ ਵੀ ਪਤਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ C M K embroidery ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਇਹ ਸੂਟ ਜਿਹੜੇ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਇਹ ਜੀ ਆਪਾਂ ਵਰਕ ਕੀਤੇ ਆ। ਇਹ ਵਰਕ ਆਪਾਂ ਕਸਟਮਰ ਔਨ ਡਿਮਾਂਡ ਜਿਹੜੇ ਆ ਰੈਡੀ ਕੀਤੇ ਹੋਏ ਆ ਸਾਰੇ। ਅਲੱਗ-ਅਲੱਗ ਜਿਹੜਾ ਸੂਟ ਦਾ ਸਟੱਫ ਵਗੈਰਾ ਹੈ ਤੇ ਅਲੱਗ-ਅਲੱਗ ਜਿਹੜੀ ਆ ਇਹ ਵੈਰਾਈਟੀ ਆ। ਹੱਥ ਦੀ ਕਢਾਈ ਵਾਲਿਆਂ ਦਾ ਸੂਟ ਆ, ਮਸ਼ੀਨੀ ਕਢਾਈ, ਕੰਪਿਊਟਰ ਵਾਲੀ ਤੇ ਜਿਹੜਾ ਕੀ ਆ ਹੱਥ ਦੀ ਮਸ਼ੀਨ ਨਾਲ ਕੱਢੇ ਹੋਏ ਸੂਟ। ਤੇ ਇਹ ਜਿਹੜਾ ਹੈ ਆਪਾਂ ਸੂਟ ਸਟਿਚ ਕੀਤਾ ਹੋਇਆ ਹੈ, ਇਹਦੀ ਆਪਾਂ ਬਾਟਮ ਵੀ ਰੈਡੀ ਕਰਨੀ ਆ। ਉਹ ਬਾਟਮ ਤੇ ਆਪਾਂ ਐਮਬ੍ਰੋਇਡਰੀ ਕਰਨੀ ਆ, ਫਿਰ ਆਪਾਂ ਜਿਹੜਾ ਇਹ ਸੂਟ ਰੈਡੀ ਕਰਾਂਗੇ। ਤੇ ਇਹ ਸੂਟ ਜਿਹੜੇ ਆ, ਤੁਸੀਂ ਵੀ ਇੱਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਕੋਲੋਂ ਕਢਵਾ ਸਕਦੇ ਹੋ ਬਹੁਤ ਹੀ ਘੱਟ ਪ੍ਰਾਈਸ ਵਿੱਚ, ਜੈਨੂਅਨ ਜਿਹੇ ਇਹਦੇ ਪ੍ਰਾਈਸ ਹੈ। ਇਹ ਦੇਖੋ, ਵੈਲਵਟ ਦਾ ਕੱਪੜਾ ਹੈ, ਤੁਹਾਨੂੰ ਵੀ ਪਤਾ ਵੈਲਵਟ ਦੇ ਕੱਪੜੇ ਦੇ ਉੱਤੇ ਜਿਹੜਾ ਹੈ Patchwork ਕਰਨਾ ਜਾਂ ਐਮਬ੍ਰੋਇਡਰੀ ਕਰਨਾ ਬਹੁਤ ਹੀ ਔਖਾ ਕੰਮ ਹੈ। ਇਹਦੇ ਉੱਪਰ ਆਪਾਂ ਇਹ ਵਾਲਾ ਕੰਟਰਾਸਟ ਕੀਤਾ ਹੋਇਆ ਹੈ ਇਹ ਕਲਰ ਦਾ। ਤੇ ਇਹਦਾ ਜਿਹੜਾ ਪ੍ਰਾਈਸ ਹੈ, ਪ੍ਰਾਈਸ ਵੀ ਤੁਸੀਂ ਸੁਣ ਕੇ ਬਹੁਤ ਸ਼ੌਕ ਹੋ ਜਾਓਗੇ ਕਿ ਇੰਨੀ ਵੱਡਾ ਜਿਹੜਾ ਕਿ ਐਮਬ੍ਰੋਇਡਰੀ ਕੀਤੀ ਹੋਈ ਆ ਤੇ ਜਿਹੜਾ ਪ੍ਰਾਈਸ ਇਹਦਾ ਜੈਨੂਅਨ ਜਿਹਾ ਪ੍ਰਾਈਸ ਜੇ। ਇਸ ਇਹ ਆਪਣੀ ਬਾਟਮ ਆ ਜਾਂਦੀ ਆ, ਇਹ ਘੇਰਾ ਹੈ ਇਹ ਵਾਲਾ, ਤੇ ਇਹ ਆਪਣੀ ਆ ਜਾਂਦੇ ਸਲੀਵਸ। ਇਹ ਸਲੀਵਸ ਆਉਂਦੀਆਂ ਨੇ, ਸਲੀਵਸ ਆਪਣੀਆਂ ਤਾਂ ਉੱਪਰ ਨੂੰ ਜਾਣਗੀਆਂ, ਇਸ ਤਰ੍ਹਾਂ ਕਰਕੇ ਸਲੀਵਸ ਤਾਂ ਉੱਪਰ ਨੂੰ ਜਾਣਗੀਆਂ। ਫਿਰ ਨੈਕਸਟ ਇਹ ਆ ਜਾਂਦੀ ਬਾਟਮ ਤੇ ਇਹਦਾ ਪ੍ਰਾਈਸ ਸਿਰਫ ਹੈ ਸੋਲਾਂ ਸੌ ਰੁਪਏ। ਤੇ ਇਹ ਆਪਣੀ ਬਾਟਮ ਹੈ। ਤੇ ਨੈਕਸਟ ਆਪਾਂ ਜਿਹੜੇ ਇਹਦਾ ਕੀ ਆ ਨੈਕ ਵੀ ਰੈਡੀ ਕੀਤੀ ਹੋਈ ਆ, ਬਹੁਤ ਪਿਆਰੀ ਜੀ ਇਹਦੀ ਨੈਕ ਹੈ, ਇਹ ਦੇਖੋ। ਤੇ ਇਹਦਾ ਪ੍ਰਾਈਸ ਸਿਰਫ ਹੈ ਸੋਲਾਂ ਸੌ ਰੁਪਏ। ਵੈਲਵਟ ਦਾ ਕੱਪੜਾ ਹੈ, ਸਿਰਫ ਪ੍ਰਾਈਸ ਕਿੰਨਾ ਹੈ? ਸੋਲਾਂ ਸੌ ਰੁਪਏ। ਨੈਕਸਟ ਹੈ ਜੀ, ਨੈਕਸਟ ਆਪਣਾ ਇਹ ਵੀ ਆ ਹੱਥ ਵਾਲੀ ਮਸ਼ੀਨ ਦਾ ਸੂਟ ਹੈ, ਇਹ ਵੀ ਬਹੁਤ ਹੀ ਸੋਹਣਾ ਹੈ ਤੇ ਇਹਦਾ ਵੀ ਪ੍ਰਾਈਸ ਜੈਨੂਅਨ ਜਿਹਾ ਹੈ। ਇਹ ਦੇਖੋ, ਇਹ ਉੱਪਰ ਨੂੰ ਵੇਲਾਂ ਆਉਣਗੀਆਂ ਆਪਣੀਆਂ, ਕਲੀਆਂ ਜਿਹਨੂੰ ਆਪਾਂ ਬੋਲਦੇ ਕਲੀਆਂ ਆਉਣਗੀਆਂ। ਤੇ ਇਹਦੀ ਫਿਨਿਸ਼ਿੰਗ ਬਹੁਤ ਹੀ ਜ਼ਿਆਦਾ ਵਧੀਆ ਹੈ, ਲੁੱਕ ਵੀ ਬਹੁਤ ਪਿਆਰੀ ਹੈ, ਕੰਟਰਾਸਟ ਕਲਰਸ ਦੇ ਬਹੁਤ ਹੀ ਵਧੀਆ ਨੇ। ਇਹ ਆਪਣੀ ਨੈਕ ਹੈ, ਇਹ ਦੇਖੋ ਐਦਾਂ ਲੁੱਕ ਜਿਹੜੀ ਹੈ ਇਹ ਰੈਡੀ ਹੋਵੇਗੀ ਇਹਦੀ। ਕਿੰਨਾ ਪਿਆਰਾ ਜਿਹਾ ਪੀਸ ਹੈ, ਦੇਖ ਸਕਦੇ ਹੋ। ਕਲਰਸ ਦਾ ਵੀ ਕੰਟਰਾਸਟ ਬਹੁਤ ਹੀ ਸੋਹਣਾ ਜਿਹਾ ਹੈ, ਬਹੁਤ ਹੀ ਪਿਆਰਾ ਜਿਹਾ ਕੱਪੜਾ ਹੈ। ਤੁਸੀਂ ਵੀ ਕਢਾਓ ਸਾਡੇ ਕੋਲੋਂ ਤੇ ਸੋਹਣੇ ਸੋਹਣੇ ਸੂਟ ਪਾਓ ਤੁਸੀਂ ਵੀ, ਕਿਉਂਕਿ ਹੁਣ ਵਿਆਹਾਂ ਦਾ ਵੀ ਸੀਜ਼ਨ ਆ ਚੁੱਕਾ ਹੈ। ਇਹਦਾ ਪ੍ਰਾਈਸ ਸਿਰਫ ਹੈ ਸੋਲਾਂ ਸੌ ਰੁਪਏ, ਇਹਦਾ ਵੀ ਸਿਰਫ ਪ੍ਰਾਈਸ ਹੈ ਸੋਲਾਂ ਸੌ ਰੁਪਏ। ਤੇ ਆਪਾਂ ਇਹਦੇ ਆਪਾਂ ਪੌਂਚੇ ਵੀ ਕੱਢੇ ਹੋਏ ਨੇ।
ਇਹ ਜੀ ਨੈਕਸਟ, ਇਹ ਜੀ ਤੁਸੀਂ ਦੇਖ ਸਕਦੇ ਹੋ ਇਹਦੀ ਸਫਾਈ, ਹੱਥ ਵਾਲੀ ਮਸ਼ੀਨ ਹੈ। ਸਾਡੇ ਕਾਰੀਗਰ ਨੇ ਵੀ ਦੇਖੋ ਕਿੰਨੀ ਵਧੀਆ ਸਫਾਈ ਦੇ ਨਾਲ ਇਹ ਸੂਟ ਕੱਢਿਆ ਹੋਇਆ ਹੈ। ਜਿਹੜੀ ਹੱਥ ਦੀ ਕਲਾ ਹੁੰਦੀ ਹੈ, ਉਹ ਵੀ ਬਹੁਤ ਹੀ ਜ਼ਿਆਦਾ ਮਿਹਨਤ ਕਰਕੇ ਲੈ ਕੇ ਆਈ ਜਾਂਦੀ ਆ। ਤੇ ਤੁਸੀਂ ਸਾਡੇ ਕੋਲੋਂ ਬਹੁਤ ਸੋਹਣੇ ਸੋਹਣੇ ਸੂਟ ਕਢਵਾਓ ਜੀ ਤੇ ਸੋਹਣੇ ਸੋਹਣੇ ਸੂਟ ਪਾਓ ਤੇ ਆਪਣੇ ਸੋਹਣੇ ਸੋਹਣੇ ਵਿਆਹ ਵੇਖੋ। ਇਹ ਜੀ ਕੰਪਿਊਟਰ ਵਾਲੀ ਮਸ਼ੀਨ ਤੇ ਕੱਢਿਆ ਹੋਇਆ ਸੂਟ। ਇਸ ਦੇ ਹੋਰ ਵੀ ਸੂਟ ਕੱਢੇ ਹੋਏ ਸੀ ਇਸ ਡਿਜ਼ਾਈਨ ਦੇ, ਉਹ ਬਟ ਚਲੇ ਗਏ ਹੋਏ ਨੇ। ਤੇ ਇਹ ਆਪਣਾ ਘੇਰਾ ਆ ਜਾਂਦਾ ਹੈ, ਇਹ ਤੁਸੀਂ ਘੇਰਾ ਦੇਖ ਸਕਦੇ ਹੋ। ਇਹਦੀ ਵੀ ਸਫਾਈ ਬਹੁਤ ਹੀ ਵਧੀਆ ਹੈ। ਇਹਦਾ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਜੁਆਇੰਟ ਵਗੈਰਾ ਲੱਗੇ ਹੋਏ ਨੇ, ਕੋਈ ਵੀ ਤੁਹਾਨੂੰ ਜੁਆਇੰਟ ਵਗੈਰਾ ਦੀ ਕੋਈ ਮੁਸ਼ਕਲ ਨਹੀਂ ਆਵੇਗੀ, ਕੋਈ ਤੁਹਾਨੂੰ ਤੁਹਾਡੀ ਵੇਲ ਜਿਹੜੀ ਹੈ ਟੇਢੀ ਨਹੀਂ ਹੋਵੇਗੀ। ਤੇ ਇਹਦੀ ਵੀ ਫਿਨਿਸ਼ਿੰਗ ਜਿਹੜੀ ਆ ਬਹੁਤ ਹੀ ਵਧੀਆ ਹੈ। ਇਹ ਆਪਣੀਆਂ ਜੀ ਸਲੀਵਸ ਨੇ, ਸਲੀਵਸ ਵੀ ਬਹੁਤ ਹੀ ਸੋਹਣੀਆਂ ਏ ਤੇ ਘੇਰਾ ਆਪਾਂ ਥੋੜ੍ਹਾ ਜਿਹਾ ਚੌੜਾ ਕੱਢਿਆ ਹੋਇਆ ਸੀਗਾ ਤੇ ਉਹ ਆਪਣੀ ਚੋਇਸ ਹੈ ਕਿ ਆਪਾਂ ਸਲੀਵਸ ਤੇ ਵੀ ਇੱਦਾਂ ਪਾਈਏ ਜਾਂ ਫਿਰ ਆਪਾਂ ਕੱਲੀ ਵੇਲ ਹੀ ਪਾ ਕੇ ਸੂਟ ਰੈਡੀ ਕਰ ਦਈਏ। ਇਹਦਾ ਪ੍ਰਾਈਸ ਹੈ ਜੀ ਸਾਢੇ ਛੇ ਸੌ ਰੁਪਈਆ। ਬਹੁਤ ਹੀ ਪਿਆਰਾ ਜਿਹਾ ਪੀਸ ਦੇਖ ਸਕਦੇ ਹੋ। ਇਹਦਾ ਆਪਾਂ ਘੇਰਾ ਕੱਢਿਆ ਹੋਇਆ ਤੇ ਨਾਲ ਜਿਹੜੀ ਆ ਬਾਹਾਂ ਤੇ ਇੱਕ ਸਿੰਗਲ ਵੇਲ ਪਾਈ ਹੋਈ ਆ। ਅਗਰ ਜੇ ਤੁਸੀਂ ਇਸ ਤਰ੍ਹਾਂ ਹੀ ਡਬਲ ਵੇਲ ਪਾ ਕੇ ਵਿੱਚ ਜਿਹੜੇ ਡਾਟ ਲਗਾ ਕੇ ਤੁਸੀਂ ਸੂਟ ਵਰਕ ਕਰਾਉਣਾ ਚਾਹੁੰਦੇ ਹੋ, ਉਹਦਾ ਪ੍ਰਾਈਸ ਥੋੜ੍ਹਾ ਜਿਹਾ ਇਹਦੇ ਅਕੋਰਡਿੰਗ ਵਰਕ ਦੇ ਹੋ ਜਾਏਗਾ। ਹਾਂਜੀ, ਨੈਕਸਟ ਹੈ ਜੀ ਆਪਾਂ ਹੱਥ ਨਾਲ ਸੂਟ ਕੱਢਿਆ ਹੋਇਆ ਹੈ। ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਵਿੱਚ ਚੱਲ ਰਿਹਾ ਇਹ ਕੰਮ ਹੱਥ ਵਾਲਾ ਵੀ। ਤੇ ਇਹ ਦੇਖੋ ਆਪਾਂ ਹੱਥ ਨਾਲ ਸੂਟ ਕੱਢਿਆ ਹੋਇਆ ਹੈ ਤੇ ਇਹਦਾ ਜਿਹੜਾ ਪ੍ਰਾਈਸ ਆ ਉਹ ਤੁਸੀਂ ਸਾਨੂੰ ਕੰਟੈਕਟ ਕਰਕੇ ਜਾਂ ਫਿਰ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਇਹ ਤੁਸੀਂ ਸੂਟ ਸਾਡੇ ਕੋਲੋਂ ਕਢਵਾਓ ਤੇ ਅਸੀਂ ਉਸ ਹਿਸਾਬ ਨਾਲ ਤੁਹਾਡੇ ਕੋਲੋਂ ਰੇਟ ਲਗਾਵਾਂਗੇ ਜੀ, ਐਮਬ੍ਰੋਇਡਰੀ ਦੇ ਅਕੋਰਡਿੰਗ। ਇਹਦੀਆਂ ਆਪਾਂ ਬਾਜੂ ਵੀ ਕੱਟੀਆਂ ਹੋਈਆਂ ਨੇ। ਇਹ ਸਾਰੇ ਸੂਟ ਜਿਹੜੇ ਆ ਆਪਾਂ ਸਟਿਚ ਵੀ ਕਰਕੇ ਦੇਣੇ ਆ ਕਸਟਮਰ ਨੂੰ। ਜਿਸ ਤਰ੍ਹਾਂ ਕੋਈ ਆਰਡਰ ਆਉਂਦਾ ਹੈ ਆਪਣੇ ਕੋਲ, ਆਪਾਂ ਕੱਪੜਾ ਲੈ ਕੇ ਤੇ ਸੂਟ ਆਪਾਂ ਵਰਕ ਕਰਕੇ ਉਹਨਾਂ ਦੀ ਮੈਜ਼ਰਮੈਂਟ ਦੇ ਅਕੋਰਡਿੰਗ ਸਟਿਚ ਵੀ ਕਰਦੇ ਹਾਂ। ਤੇ ਤੁਸੀਂ ਵੀ ਸਾਡੇ ਕੋਲੋਂ ਬਹੁਤ ਹੀ ਵਧੀਆ ਸੂਟ ਕਢਵਾਓ ਜੀ। ਇਹ ਜੀ ਆਪਣਾ ਕਾਟਨ ਦਾ ਸੀਗਾ ਸੂਟ, ਪਲੇਨ ਨਾਲ ਜਿਹੜਾ ਬਾਟਮ ਸੀਗੀ ਇਹ ਵਾਲੀ, ਤੇ ਇਹਨੂੰ ਆਪਾਂ ਜਿਹੜਾ ਇਹ ਡਿਜ਼ਾਈਨ ਦਿੱਤਾ ਹੋਇਆ ਹੈ, ਇਹ ਦੇਖੋ, ਇਹ ਬਾਜੂ ਤੇ ਇਸ ਤਰ੍ਹਾਂ ਹੈ ਤੇ ਨੈਕ ਇਹ ਵਾਲਾ ਹੈ। ਤੇ ਜਿਹੜੀ ਇਹਦੀ ਬਾਟਮ ਹੋਏਗੀ, ਬਾਟਮ ਬਾਟਮ ਤੇ ਆਪਾਂ ਵਰਕ ਕਰਨਾ ਹੈ, embroidery work, ਫਿਰ ਉਹ ਵੀ ਸਟਿਚ ਕਰਕੇ ਆਪਾਂ ਰੈਡੀ ਕਰਾਂਗੇ ਜੀ।
ਇਹਦਾ ਵੀ ਜੈਨੂਅਨ ਜਿਹਾ ਪ੍ਰਾਈਸ ਹੈ। ਜੇ ਅਗਰ ਕਿਸੇ ਨੇ ਓਨਲੀ ਬਾਟਮ ਤੇ ਵਰਕ ਕਰਾਉਣਾ ਹੋਵੇ, ਉਹਦਾ ਦੋ ਸੌ ਚਾਰਜੇਸ ਹੋਣਗੇ, ਸਟਿਚਸ ਦੇ ਅਲੱਗ। ਅਗਰ ਜੇ ਸਾਡੇ ਕੋਲੋਂ ਹੀ ਕੱਪੜਾ ਤੁਸੀਂ ਬਾਏ ਕਰਨਾ ਹੈ ਤੇ ਉਹਦੇ ਵੀ ਅਲੱਗ ਹੀ ਚਾਰਜੇਸ ਹੋਣਗੇ। ਹੁਣ ਤੋਂ ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਕਿ ਹਰ ਇੱਕ ਸੂਟ ਦਾ ਤੁਹਾਨੂੰ ਪ੍ਰਾਈਸ ਦੇ ਨਾਲ ਵੀਡੀਓ ਪਾਈ ਜਾਵੇ ਹਰ ਇੱਕ ਸੂਟ ਦੀ, ਤੇ ਤਾਂ ਜੋ ਤੁਹਾਨੂੰ ਵਧੀਆ ਪਤਾ ਲੱਗ ਸਕੇ ਕਿ ਕਿਹੜਾ ਸੂਟ ਕਿੰਨੇ ਦਾ ਹੈ ਤੇ ਤੁਸੀਂ ਵੀ ਸਾਡੇ ਕੋਲੋਂ ਸੂਟ ਕਢਵਾ ਸਕਦੇ ਹੋ ਪ੍ਰਾਈਸ ਜਾਣ ਕੇ। ਉਹ ਤੁਹਾਡੇ ਤੇ ਅਕੋਰਡਿੰਗ, ਤੁਹਾਡੇ ਡਿਪੈਂਡ ਹੁੰਦਾ ਹੈ ਤੁਹਾਡੇ ਤੇ ਕਿ ਤੁਸੀਂ ਕਿਹੋ ਜਿਹਾ ਕੱਪੜਾ ਲਾਉਣਾ ਚਾਹੁੰਦੇ ਹੋ ਕਢਾਈ ਤੇ। ਬਟ ਮੇਰਾ ਸੁਜੈਸ਼ਨ ਹੈ ਕਿ ਅਗਰ ਜੇ ਆਪਾਂ ਸੋਲਾਂ ਸੌ ਰੁਪਏ ਵਾਲੀ ਕਢਾਈ ਕਰਨੀ ਹੈ ਤੇ ਕੱਪੜਾ ਵੀ ਕੋਈ ਹਜ਼ਾਰ ਰੁਪਏ ਦਾ ਹੋਵੇ, ਵਿਦ ਦੁਪੱਟਾ ਸਾਢੇ ਤਿੰਨ ਸੌ ਦਾ ਹੋਵੇ, ਸੂਟ ਮੰਨ ਕੇ ਚੱਲੋ ਕਿ ਆਪਣਾ ਪੱਚੀ ਸੌ ਦਾ ਕਮ ਸੇ ਕਮ ਰੈਡੀ ਹੋਵੇ, ਤੇ ਸੂਟ ਵੀ ਬਹੁਤ ਗਹਿਣਾ ਬਣ ਜਾਂਦਾ ਹੈ, ਬਹੁਤ ਹੀ ਪਿਆਰਾ ਜਿਹਾ। ਤੇ ਅਸੀਂ ਡਿਜ਼ਾਈਨ ਵੀ ਰੈਡੀ ਕਰਦੇ ਹਾਂ। ਅਗਰ ਜੇ ਸਾਡੇ ਕੋਲੋਂ ਤੁਸੀਂ ਡਿਜ਼ਾਈਨ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਕਰਵਾ ਸਕਦੇ ਹੋ। ਅਗਰ ਜੇ ਸਾਡੇ ਕੋਲ ਡਿਜ਼ਾਈਨ ਅਵੇਲੇਬਲ ਹੋਏ, ਜਿਹੜੇ ਤੁਹਾਨੂੰ ਚਾਹੀਦੇ ਹੋਏ, ਉਹ ਵੀ ਸਾਡੇ ਕੋਲ ਹੋਏ, ਉਹ ਸਿਰਫ ਹੋਣਗੇ ਸੱਠ ਰੁਪਏ ਤੋਂ ਅਬਵ ਹੋਣਗੇ, ਫਾਈਲਸ ਦੇ ਅਕੋਰਡਿੰਗ ਹੋਣਗੇ ਹਰ ਇੱਕ ਡਿਜ਼ਾਈਨ। ਸਾਡਾ WhatsApp ਦੇ ਉੱਪਰ ਗਰੁੱਪ ਵੀ ਹੈਗਾ ਹੈ, ਉਸ ਨੂੰ ਜੁਆਇਨ ਕਰੋ। ਜਿਨ੍ਹਾਂ ਨੇ ਸੂਟ ਕਢਵਾਉਣੇ ਆ ਉਹ ਵੀ ਵੇਖੋ, ਜਿਨ੍ਹਾਂ ਨੇ ਡਿਜ਼ਾਈਨ ਸਾਡੇ ਕੋਲੋਂ ਬਾਏ ਕਰਨੇ ਆ ਉਹ ਵੀ ਵਿੱਚ ਐਡ ਹੋ ਸਕਦੇ ਹੋ। Thank you ਸਾਡੀਆਂ ਸਾਰੀਆਂ ਵੀਡੀਓ ਦੇਖਣ ਲਈ। ਬਾਕੀ ਅਸੀਂ ਜਿਨ੍ਹਾਂ ਨੂੰ ਸੌਫਟਵੇਅਰ ਨਹੀਂ ਆਉਂਦਾ ਚਲਾਉਣਾ, ਉਹ ਸਾਡੇ YouTube channel ਦੇ ਉੱਪਰ ਟ੍ਰੇਨਿੰਗ ਲੈ ਸਕਦੇ ਨੇ ਸੌਫਟਵੇਅਰ ਦੇ, ਤੇ ਬਾਕੀ ਆਪਾਂ ਟ੍ਰੇਨਿੰਗ ਵੀ ਦਿੰਦੇ ਹਾਂ ਨਾਲ ਦੀ ਨਾਲ, ਆਪਾਂ ਐਮਬ੍ਰੋਇਡਰੀ ਤੇ ਟ੍ਰੇਨਿੰਗ ਵੀ ਦਿੰਦੇ ਹਾਂ, ਕੰਪਿਊਟਰ ਵਾਲੀ ਮਸ਼ੀਨ ਦੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ, ਤੇ ਤੁਸੀਂ ਸਾਡੇ ਕੋਲੋਂ ਟ੍ਰੇਨਿੰਗ ਵੀ ਲੈ ਸਕਦੇ ਹੋ। ਟ੍ਰੇਨਿੰਗ ਟਾਈਮ ਹੈਗਾ ਹੈ ਦੋ ਤੋਂ ਚਾਰ ਤੇ ਟ੍ਰੇਨਿੰਗ ਦਾ ਪ੍ਰਾਈਸ ਹੋਏਗਾ ਪੰਦਰਾਂ ਸੌ ਰੁਪਏ, ਤੇ ਵਿਦ ਨਾਲ ਤੁਹਾਨੂੰ ਪੰਜ ਡਿਜ਼ਾਈਨ ਜਿਹੜੇ ਉਹ ਫ੍ਰੀ ਮਿਲਣਗੇ। ਹਾਂਜੀ, thank you ਜੀ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਕੋਈ ਵੀ ਗੱਲ ਸਾਨੂੰ ਪੁੱਛ ਸਕਦੇ ਹੋ, ਅਸੀਂ ਹਰ ਇੱਕ ਕਮੈਂਟ ਦਾ ਬਹੁਤ ਡੀਪਲੀ ਜਿਹੜਾ ਆਨਸਰ ਦਿੰਦੇ ਆ। ਬਾਕੀ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਬਸ ਓਨਲੀ ਵੀਡੀਓ ਹੀ ਦੇਖਦੇ ਨੇ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਨਵੇਂ-ਨਵੇਂ ਡਿਜ਼ਾਈਨ ਤੇ ਨਵੀਂ-ਨਵੀਂ ਇਨਫੋਰਮੇਸ਼ਨ ਇਸ ਚੈਨਲ ਤੇ ਮਿਲਦੀ ਰਹੇਗੀ, ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇਗੀ। Thank you ਜੀ, ਸਤਿ ਸ਼੍ਰੀ ਅਕਾਲ।